ਨੌਜਵਾਨਾਂ ਨੇ ਕਿਹਾ ਸੀ ਉਹਨਾਂ ਨੇ ਕਿ ਜਿੰਨਾ ਚਿਰ ਕਿਸੇ ਨੌਜਵਾਨ ਨੂੰ ਨੌਕਰੀ ਨਹੀਂ ਮਿਲਦੀ, ਓਨਾ ਚਿਰ ਪੱਚੀ ਸੌ ਰੁਪਇਆ ਮਹੀਨਾ ਮਿਲੂਗਾ। ਪਰ ਪੱਚੀ ਸੌ ਰੁਪਇਆ ਕਿਸੇ ਨੌਜਵਾਨ ਨੂੰ ਅੱਜ ਤੱਕ ਨਹੀਂ ਮਿਲਿਆ। ਉਹਨਾਂ ਨੂੰ ਇੱਕ ਹਜ਼ਾਰ ਰੁਪਇਆ ਮਹੀਨਾ ਮਿਲੂਗਾ। ਦੋ ਸਾਲ ਦਾ ਸਮਾਂ ਹੋ ਗਿਆ। ਅੱਜ ਦੇ ਆਪਾਂ ਹਿਸਾਬ ਲਈਏ ਤਾਂ ਪੱਚੀ ਪੱਚੀ ਹਜ਼ਾਰ ਰੁਪਇਆ ਬਣਦਾ ਇੱਕ ਲੇਡੀ ਦਾ, ਪਰ ਕਿਸੇ ਨੂੰ ਵੀ ਇੱਕ ਰੁਪਇਆ ਨਹੀਂ ਮਿਲਿਆ।
ਜਿਹੜੇ ਸਾਡੇ ਨੌਜਵਾਨ ਜਿਹੜੇ ਸ਼ਰਾਬ ਵਾਲੇ ਪਾਸੇ, ਚਿੱਟਿਆਂ ਵਾਲੇ ਪਾਸੇ ਲੱਗੇ ਆ, ਕਿ ਜੇ ਇਹਨਾਂ ਨੌਕਰੀ ਤਾਂ ਪੱਚੀ ਸੌ ਰੁਪਇਆ ਮਹੀਨਾ ਮਿਲੇ, ਇਹ ਚੀਜ਼ਾਂ ਤੋਂ ਮੈਂ ਸਮਝਦਾ ਛੁਟਕਾਰਾ ਇਹ ਚਾਹੁੰਦੇ ਆ ਕਿ ਸਾਡਾ ਪਰਿਵਾਰ ਵੀ ਜਿਹੜਾ ਵਾ ਵੀ ਲੋਕਾਂ ਪਰਿਵਾਰਾਂ ਵਾਂਗੂ ਆਮ ਜਿਹੜਾ ਵਾ ਖੁਸ਼ਹਾਲ ਹੋਣਾ ਚਾਹੀਦਾ।
ਇਹ ਜਿਹੜਾ ਮੰਗ ਪੱਤਰ ਆ ਏਕਤਾ ਪਾਰਟੀ ਦੇ ਪ੍ਰਧਾਨ ਜੀ ਨੇ ਅੱਜ ਦਿੱਤਾ, ਇਹ ਅਸੀਂ ਡੀਸੀ ਸਾਹਿਬ ਨੂੰ ਪਹੁੰਚਾ ਦਿਆਂਗੇ। ਜਿਹੜੀਆਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਆ, ਡੀਸੀ ਸਾਹਿਬ ਅੱਗੇ punjab sarkar ਨੂੰ ਲਿਖ ਕੇ ਭੇਜਣਗੇ।
ਉਹਨਾਂ ਨੂੰ ਇੱਕ ਹਜ਼ਾਰ ਰੁਪਇਆ ਮਹੀਨਾ ਮਿਲੂਗਾ। ਦੋ ਸਾਲ ਦਾ ਸਮਾਂ ਹੋ ਗਿਆ। ਅੱਜ ਦੇ ਆਪਾਂ ਹਿਸਾਬ ਲਈਏ ਤਾਂ ਪੱਚੀ ਪੱਚੀ ਹਜ਼ਾਰ ਰੁਪਇਆ ਬਣਦਾ ਇੱਕ ਲੇਡੀ ਦਾ, ਪਰ ਕਿਸੇ ਨੂੰ ਵੀ ਇੱਕ ਰੁਪਇਆ ਨਹੀਂ ਮਿਲਿਆ। ਨੌਜਵਾਨਾਂ ਨੇ ਕਿਹਾ ਸੀ ਉਹਨਾਂ ਨੇ ਕਿ ਜਿੰਨਾ ਚਿਰ ਕਿਸੇ ਨੌਜਵਾਨ ਨੂੰ ਨੌਕਰੀ ਨਹੀਂ ਮਿਲਦੀ, ਓਨਾ ਚਿਰ ਪੱਚੀ ਸੌ ਰੁਪਇਆ ਮਹੀਨਾ ਮਿਲੂਗਾ। ਪਰ ਪੱਚੀ ਸੌ ਰੁਪਇਆ ਕਿਸੇ ਨੌਜਵਾਨ ਨੂੰ ਅੱਜ ਤੱਕ ਨਹੀਂ ਮਿਲਿਆ। ਸਾਡੇ ਨੌਜਵਾਨ ਜਿਹੜੇ ਨਸ਼ਿਆਂ ਵਾਲੇ ਪਾਸੇ ਹੋ ਗਏ ਆ। ਜੇ ਆਪਾਂ ਕਿਸਾਨਾਂ ਦੀ ਆਪਾਂ ਗੱਲ ਕਰਦੇ ਬਣੀ ਸੀਗੀ, ਇਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਧਰਨਾ ਨਹੀਂ ਲੱਗੂਗਾ, ਪਰ punjab sarkar ਬਣਨ ਤੋਂ ਉਹਨਾਂ ਬਣਨ ਤੋਂ ਬਾਅਦ ਲਗਾਤਾਰ ਮੈਂ ਸਮਝਦਾ ਅੱਜ ਤੱਕ ਧਰਨੇ ਲੱਗਦੇ ਪਏ ਆ। ਅੱਜ ਮਾਸਟਰ ਜਿਹੜੇ ਧਰਨਿਆਂ ਤੇ ਬੈਠੇ ਆ, ਕਿਸਾਨ ਜਿਹੜੇ ਧਰਨਿਆਂ ਤੇ ਬੈਠੇ ਪਏ ਆ, ਟੀਚਰ ਨਹੀਂ ਆਉਂਦੇ।
ਇਹ ਏਕਤਾ ਪਾਰਟੀ ਦੀ ਮੰਗ ਹੈ।
ਜੇ ਗੱਲ ਕਰੀਏ ਆਮ ਪਾਰਟੀ ਦੇ ਅਹ ਜਿਹੜੇ ਕਿ ਲੀਡਰ ਆ, ਤੁਹਾਨੂੰ ਭੂਮਿਕਾ ਇੱਥੇ ਕਿੱਦਾਂ ਨਜ਼ਰ ਆਉਂਦੀ ਹੈ?
ਬਿਲਕੁਲ ਜੀ, ਕਪੂਰਥਲੇ ਦੀ ਆਪਾਂ ਗੱਲ ਕਰਦੇ, ਕਪੂਰਥਲੇ ਆਪ ਤਾਂ ਜੰਮਿਆ ਹੀ ਕੋਈ ਨਹੀਂਗਾ। ਅੱਜ ਤੱਕ ਦੋ ਸਾਲ ਦਾ ਸਮਾਂ ਹੋ ਗਿਆ ਵੀ ਮੈਂ ਸਮਝਦਾ ਕੋਈ ਆਪ ਵਾਲਾ ਬਾਂਹ ਖੜੀ ਕਰਕੇ ਕਹਿ ਦੇਵੇ ਵੀ ਕਿਸੇ ਮੁਹੱਲੇ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ ਜਾਂ ਕਿਸੇ ਗਲੀ ਦੇ ਵਿੱਚ ਗਏ ਹੋਣ ਕਿ ਦੱਸੋ ਤੁਹਾਡੀ ਕੀ ਮੰਗ ਹੈਗੀ ਹੈ, ਆਪ ਸਰਕਾਰ ਤੁਹਾਡੇ ਕੋਲ ਚੱਲ ਕੇ ਆਈ ਹੈ। ਕਿਉਂਕਿ ਭਗਵੰਤ ਮਾਨ ਕਹਿੰਦਾ ਕਿਸੇ ਦੀ ਕੋਈ ਮੂਰੀ ਮਜਬੂਰੀ ਹੈ ਨਾ, ਸਰਕਾਰ ਆਪ ਜਾਂਦੀ ਹੈ। ਪਰ ਇੱਥੇ ਸਰਕਾਰ ਦੇ ਬੰਦੇ ਗੁੱਠਾਂ 'ਚ ਲੱਗੇ ਪਏ ਆ, ਆਪ ਸਰਕਾਰ ਦਾ ਇੱਥੇ ਕੋਈ ਨਹੀਂ ਹੈਗਾ। ਦਸ ਦਸ ਵੀਹ ਵੀਹ ਹਜ਼ਾਰ ਤੇ ਇੱਥੇ ਜਿਹੜੇ ਸਰਕਾਰ ਦੇ ਬੰਦੇ ਹੈਗੇ ਆ ਉਹ ਮਰਦੇ ਪਏ ਆ। ਕਪੂਰਥਲੇ 'ਚ ਪੈਂਤੀ ਤੀਹ ਸਾਲਾਂ ਤੋਂ ਏਕਤਾ ਪਾਰਟੀ ਜਿਹੜੀ ਸਮਾਜ ਵਾਸਤੇ ਕੰਮ ਕਰਦੀ ਹੈ, ਵੀ ਮੈਂ ਸਮਝਦਾ ਏਕਤਾ ਪਾਰਟੀ ਆਮ ਗਰੀਬ ਵਾਸਤੇ ਖੜੀ ਆ। ਮੈਂ ਇਹਨਾਂ ਨੂੰ ਕਹਿੰਦਾ ਕਿ ਤੁਹਾਡੀ ਸਿਰਫ ਏਕਤਾ ਪਾਰਟੀ ਹੈ, ਚਾਹੇ ਆਪ ਆ ਜਾਏ, ਸਰਕਾਰ ਆ ਜਾਏ, ਕਾਂਗਰਸ ਆ ਜਾਏ, ਕੋਈ ਆ ਜਾਏ, ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਕਿਉਂਕਿ ਅੱਜ ਤੁਸੀਂ ਵੋਟਾਂ ਪਾਉਂਦੇ ਆ, ਵੋਟਾਂ ਤੋਂ ਬਾਅਦ ਭੱਜ ਜਾਂਦੇ ਆ, ਉਹ ਤੋਂ ਬਾਅਦ ਏਕਤਾ ਪਾਰਟੀ ਫੇਰ ਕਪੂਰਥਲੇ ਪੈਦਾ ਹੁੰਦੀ ਹੈ। ਇਹ ਸਾਡੀਆਂ ਮੈਂ ਸਮਝਦਾ ਮੰਗਾਂ ਸੀ।
ਐਸਐਚਓ ਸਾਹਿਬ, ਜਿਹੜਾ ਕਿ ਏਕਤਾ ਪਾਰਟੀ ਵੱਲੋਂ ਡੀਸੀ ਸਾਹਿਬ ਦੇ ਨਾਮ ਤੇ ਮੰਗ ਪੱਤਰ ਦਿੱਤਾ ਗਿਆ ਤੇ ਮੰਗ ਪੱਤਰ ਤੁਸੀਂ ਲੈ ਵੀ ਲਿਆ ਵਾ, ਤੇ ਇਹ ਕੀ ਕਾ- ਮੰਗ ਪੱਤਰ ਸੀ ਜਿਹਨੂੰ ਲੈ ਕੇ ਜੇ?
ਇਹ ਜਿਹੜਾ ਮੰਗ ਪੱਤਰ ਆ ਏਕਤਾ ਪਾਰਟੀ ਦੇ ਪ੍ਰਧਾਨ ਜੀ ਨੇ ਅੱਜ ਦਿੱਤਾ, ਇਹ ਅਸੀਂ ਡੀਸੀ ਸਾਹਿਬ ਨੂੰ ਪਹੁੰਚਾ ਦਿਆਂਗੇ। ਜਿਹੜੀਆਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਆ, ਡੀਸੀ ਸਾਹਿਬ ਅੱਗੇ punjab sarkar ਨੂੰ ਲਿਖ ਕੇ ਭੇਜਣਗੇ। Thank you.
ਨੌਜਵਾਨਾਂ ਨੇ ਕਿਹਾ ਸੀ ਉਹਨਾਂ ਨੇ ਕਿ ਜਿੰਨਾ ਚਿਰ ਕਿਸੇ ਨੌਜਵਾਨ ਨੂੰ ਨੌਕਰੀ ਨਹੀਂ ਮਿਲਦੀ, ਓਨਾ ਚਿਰ ਪੱਚੀ ਸੌ ਰੁਪਇਆ ਮਹੀਨਾ ਮਿਲੂਗਾ, ਪਰ ਪੱਚੀ ਸੌ ਰੁਪਇਆ ਕਿਸੇ ਨੌਜਵਾਨ ਨੂੰ ਅੱਜ ਤੱਕ ਨਹੀਂ ਮਿਲਿਆ। ਉਹਨਾਂ ਨੂੰ ਇੱਕ ਹਜ਼ਾਰ ਰੁਪਇਆ ਮਹੀਨਾ ਮਿਲੂਗਾ। ਦੋ ਸਾਲ ਦਾ ਸਮਾਂ ਹੋ ਗਿਆ। ਅੱਜ ਦੇ ਆਪਾਂ ਹਿਸਾਬ ਲਈਏ ਤਾਂ ਪੱਚੀ ਪੱਚੀ ਹਜ਼ਾਰ ਰੁਪਇਆ ਬਣਦਾ ਇੱਕ ਲੇਡੀ ਦਾ, ਪਰ ਕਿਸੇ ਨੂੰ ਵੀ ਇੱਕ ਰੁਪਇਆ ਨਹੀਂ ਮਿਲਿਆ।
ਜਿਹੜੇ ਸਾਡੇ ਨੌਜਵਾਨ ਜਿਹੜੇ ਸ਼ਰਾਬ ਵਾਲੇ ਪਾਸੇ, ਚਿੱਟਿਆਂ ਵਾਲੇ ਪਾਸੇ ਲੱਗੇ ਆ, ਵੀ ਜੇ ਇਹਨਾਂ ਨੌਕਰੀ ਤਾਂ ਪੱਚੀ ਸੌ ਰੁਪਇਆ ਮਹੀਨਾ ਮਿਲੇ, ਇਹ ਚੀਜ਼ਾਂ ਤੋਂ ਮੈਂ ਸਮਝਦਾ ਛੁਟਕਾਰਾ ਹੀ ਚਾਹੁੰਦੇ ਆ ਕਿ ਸਾਡਾ ਪਰਿਵਾਰ ਵੀ ਜਿਹੜਾ ਵਾ ਵੀ ਲੋਕਾਂ ਪਰਿਵਾਰਾਂ ਵਾਂਗੂ ਆਮ ਜਿਹੜਾ ਵਾ ਖੁਸ਼ਹਾਲ ਹੋਣਾ ਚਾਹੀਦਾ।
ਇਹ ਜਿਹੜਾ ਮੰਗ ਪੱਤਰ ਆ ਏਕਤਾ ਪਾਰਟੀ ਦੇ ਪ੍ਰਧਾਨ ਜੀ ਨੇ ਅੱਜ ਦਿੱਤਾ, ਇਹ ਅਸੀਂ ਡੀਸੀ ਸਾਹਿਬ ਨੂੰ ਪਹੁੰਚਾ ਦਿਆਂਗੇ। ਜਿਹੜੀਆਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਆ, ਡੀਸੀ ਸਾਹਿਬ ਅੱਗੇ punjab sarkar ਨੂੰ ਲਿਖ ਕੇ ਭੇਜਣਗੇ।
ਉਹਨਾਂ ਨੂੰ ਇੱਕ ਹਜ਼ਾਰ ਰੁਪਇਆ ਮਹੀਨਾ ਮਿਲੂਗਾ। ਦੋ ਸਾਲ ਦਾ ਸਮਾਂ ਹੋ ਗਿਆ। ਅੱਜ ਦੇ ਆਪਾਂ ਹਿਸਾਬ ਲਈਏ ਤਾਂ ਪੱਚੀ ਪੱਚੀ ਹਜ਼ਾਰ ਰੁਪਇਆ ਬਣਦਾ ਇੱਕ ਲੇਡੀ ਦਾ, ਪਰ ਕਿਸੇ ਨੂੰ ਵੀ ਇੱਕ ਰੁਪਇਆ ਨਹੀਂ ਮਿਲਿਆ। ਨੌਜਵਾਨਾਂ ਨੇ ਕਿਹਾ ਸੀ ਉਹਨਾਂ ਨੇ ਕਿ ਜਿੰਨਾ ਚਿਰ ਕਿਸੇ ਨੌਜਵਾਨ ਨੂੰ ਨੌਕਰੀ ਨਹੀਂ ਮਿਲਦੀ, ਓਨਾ ਚਿਰ ਪੱਚੀ ਸੌ ਰੁਪਇਆ ਮਹੀਨਾ ਮਿਲੂਗਾ, ਪਰ ਪੱਚੀ ਸੌ ਰੁਪਇਆ ਕਿਸੇ ਨੌਜਵਾਨ ਨੂੰ ਅੱਜ ਤੱਕ ਨਹੀਂ ਮਿਲਿਆ। ਸਾਡੇ ਨੌਜਵਾਨ ਜਿਹੜੇ ਨਸ਼ਿਆਂ ਵਾਲੇ ਪਾਸੇ ਹੋ ਗਏ ਆ। ਜੇ ਆਪਾਂ ਕਿਸਾਨਾਂ ਦੀ ਆਪਾਂ ਗੱਲ ਕਰਦੇ ਬਣੀ ਸੀਗੀ, ਇਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਧਰਨਾ ਨਹੀਂ ਲੱਗੂਗਾ, ਪਰ punjab sarkar ਬਣਨ ਤੋਂ ਇਹਨਾਂ ਬਣਨ ਤੋਂ ਬਾਅਦ ਲਗਾਤਾਰ ਮੈਂ ਸਮਝਦਾ ਅੱਜ ਤੱਕ ਧਰਨੇ ਲੱਗਦੇ ਪਏ ਆ। ਅੱਜ ਮਾਸਟਰ ਜਿਹੜੇ ਧਰਨਿਆਂ ਤੇ ਬੈਠੇ ਆ, ਕਿਸਾਨ ਜਿਹੜੇ ਧਰਨਿਆਂ ਤੇ ਬੈਠੇ ਪਏ ਆ, ਟੀਚਰ ਨਹੀਂ ਆਉਂਦੇ।
ਇਹ ਏਕਤਾ ਪਾਰਟੀ ਦੀ ਮੰਗ ਹੈ।
ਜੇ ਗੱਲ ਕਰੀਏ ਆਮ ਪਾਰਟੀ ਦੇ ਇਹ ਜਿਹੜੇ ਕਿ ਲੀਡਰ ਆ, ਤੁਹਾਨੂੰ ਭੂਮਿਕਾ ਇੱਥੇ ਕਿੱਦਾਂ ਨਜ਼ਰ ਆਉਂਦੀ ਹੈ?
ਬਿਲਕੁਲ ਜੀ, ਕਪੂਰਥਲੇ ਦੀ ਆਪਾਂ ਗੱਲ ਕਰਦੇ, ਕਪੂਰਥਲੇ ਆਪ ਤਾਂ ਜੰਮਿਆ ਹੀ ਕੋਈ ਨਹੀਂਗਾ। ਅੱਜ ਤੱਕ ਦੋ ਸਾਲ ਦਾ ਸਮਾਂ ਹੋ ਗਿਆ ਵੀ ਮੈਂ ਸਮਝਦਾ ਕੋਈ ਆਪ ਵਾਲਾ ਬਾਂਹ ਖੜੀ ਕਰਕੇ ਕਹਿ ਦੇਵੇ ਵੀ ਕਿਸੇ ਮੁਹੱਲੇ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ ਜਾਂ ਕਿਸੇ ਗਲੀ ਦੇ ਵਿੱਚ ਗਏ ਹੋਣ ਵੀ ਦੱਸੋ ਤੁਹਾਡੀ ਕੀ ਮੰਗ ਹੈਗੀ ਆ, ਆਪ ਸਰਕਾਰ ਤੁਹਾਡੇ ਕੋਲ ਚੱਲ ਕੇ ਆਈ ਹੈ। ਕਿਉਂਕਿ ਭਗਵੰਤ ਮਾਨ ਕਹਿੰਦਾ ਕਿਸੇ ਦੀ ਕੋਈ ਮਜਬੂਰੀ ਮਜਬੂਰੀ ਹੈ ਨਾ, ਸਰਕਾਰ ਆਪ ਜਾਂਦੀ ਹੈ, ਪਰ ਇੱਥੇ ਸਰਕਾਰ ਦੇ ਬੰਦੇ ਗੁੱਠਾਂ 'ਚ ਲੱਗੇ ਪਏ ਆ, ਆਪ ਸਰਕਾਰ ਦਾ ਇੱਥੇ ਕੋਈ ਨਹੀਂ ਹੈਗਾ। ਦਸ ਦਸ ਵੀਹ ਵੀਹ ਹਜ਼ਾਰ ਤੇ ਇੱਥੇ ਜਿਹੜੇ ਸਰਕਾਰ ਦੇ ਬੰਦੇ ਹੈਗੇ ਆ ਉਹ ਮਰਦੇ ਪਏ ਆ। ਕਪੂਰਥਲੇ 'ਚ ਪੈਂਤੀ ਤੀਹ ਸਾਲਾਂ ਤੋਂ ਏਕਤਾ ਪਾਰਟੀ ਜਿਹੜੀ ਕਿ ਸਮਾਜ ਵਾਸਤੇ ਕੰਮ ਕਰਦੀ ਹੈ, ਵੀ ਮੈਂ ਸਮਝਦਾ ਏਕਤਾ ਪਾਰਟੀ ਆਮ ਗਰੀਬ ਵਾਸਤੇ ਖੜੀ ਹੈ। ਮੈਂ ਇਹਨਾਂ ਨੂੰ ਕਹਿੰਦਾ ਕਿ ਤੁਹਾਡੀ ਸਿਰਫ ਏਕਤਾ ਪਾਰਟੀ ਹੈ, ਚਾਹੇ ਆਪ ਆ ਜਾਏ, ਸਰਕਾਰ ਆ ਜਾਏ, ਕਾਂਗਰਸ ਆ ਜਾਏ, ਕੋਈ ਆ ਜਾਏ, ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਲੋਕ ਅੱਜ ਦੀ ਵੋਟਾਂ ਪਾਉਂਦੇ ਆ, ਵੋਟਾਂ ਤੋਂ ਬਾਅਦ ਭੱਜ ਜਾਂਦੇ ਆ, ਉਹ ਤੋਂ ਬਾਅਦ ਏਕਤਾ ਪਾਰਟੀ ਫੇਰ ਕਪੂਰਥਲੇ ਪੈਦਾ ਹੁੰਦੀ ਹੈ। ਇਹ ਸਾਡੀਆਂ ਮੈਂ ਸਮਝਦਾ ਮੰਗਾਂ ਸੀ।
ਐਸਐਚਓ ਸਾਹਿਬ, ਜਿਹੜਾ ਕਿ ਏਕਤਾ ਪਾਰਟੀ ਵੱਲੋਂ ਡੀਸੀ ਸਾਹਿਬ ਦੇ ਨਾਮ ਤੇ ਮੰਗ ਪੱਤਰ ਦਿੱਤਾ ਗਿਆ ਤੇ ਮੰਗ ਪੱਤਰ ਤੁਸੀਂ ਲੈ ਵੀ ਲਿਆ ਵਾ, ਤੇ ਇਹ ਕੀ ਕਾ- ਮੰਗ ਪੱਤਰ ਸੀ ਜਿਹਨੂੰ ਲੈ ਕੇ ਜੇ?
ਇਹ ਜਿਹੜਾ ਮੰਗ ਪੱਤਰ ਆ ਏਕਤਾ ਪਾਰਟੀ ਦੇ ਪ੍ਰਧਾਨ ਜੀ ਨੇ ਅੱਜ ਦਿੱਤਾ, ਇਹ ਅਸੀਂ ਡੀਸੀ ਸਾਹਿਬ ਨੂੰ ਪਹੁੰਚਾ ਦਿਆਂਗੇ। ਜਿਹੜੀਆਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਆ, ਡੀਸੀ ਸਾਹਿਬ ਅੱਗੇ punjab sarkar ਨੂੰ ਲਿਖ ਕੇ ਭੇਜਣਗੇ। Thank you.